ਹੂੰ।
ਤੀਜ ਮਾਂ ਤੋਂ ਤੀਜ ਨਿਕਲਣੇ ਨਾਲ ਨਹੀਂ ਦੇਣਾ ਇੱਥੇ ਕੋਈ ਵੀ।
ਹੂੰ।
ਹੈਨਾ।
ਡੱਬੂ, ਹੋਰ ਕੀ ਕਰਦੇ ਸੀ?
ਮੈਂ ਕੁਝ ਵੀ ਨਹੀਂ ਮਿਲੀ।
ਅੱਛਾ ਅੱਛਾ।
ਰਾਤੀ ਦੇ ਭਾਈ ਡੰਗਰ ਫੜੇ ਭੈਣ ਦੇ ਲਾਉਣੇ ਮੁਰਾ ਖਾ ਖਾ ਲਈ ਗਈ ਹੈ।
ਵਾਹ, ਉਹ ਤਾਂ ਹੋ ਗਿਆ, ਦੋ ਤਿੰਨ ਦੋ ਕੁ ਦਿਨ ਹੋ ਗਏ ਆ। ਨਹੀਂ, ਬਸ ਉਹ ਖਾਧੀ।
ਵਰਖਾ ਵੀ ਖਾਧੀ ਹੋਣੀ।
ਸਾਰੇ ਖਾ ਗਈ ਆ।
ਆਹੋ ਮਾਂ ਚ ਚੁੱਗੇ।
ਹੂੰ।
ਅੱਗੇ ਨਹੀਂ ਆਏ ਫਿਰ, ਹੈ ਨਾ? ਅੱਗੇ ਆਏ।
ਰਾਤੀ ਮਾਰ ਲੱਗੇ ਹੋਏ ਲਕਾਰੇ।
ਹੈਂ। ਅੱਛਾ।
ਹਾਂ, ਆਏ ਹੋਣੇ ਇੱਧਰ ਹੀ ਸਾਈਡ ਆਏ ਹੋਣੇ ਆ, ਇੱਧਰ ਨੂੰ ਨਹੀਂ ਆਏ ਪਰ ਕਰੰਟ ਕਰੰਟ ਲਾਦੇ ਮੁੜ ਕੇ ਨਹੀਂ ਆਉਂਦੇ।
ਹਾਂ। ਚੱਲ ਮੈਂ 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 ਹੁਣ ਦੇਖਿਆ ਤਾਂ ਖਾਧੀ ਆ।
ਹੂੰ। ਡੱਬੂ, ਇੱਧਰ ਆ। ਹੂੰ।
ਸੋਈ ਰੇਖਾ।
ਦੀਦੀ,
ਉਹ ਕਿਆ ਕਰਦੀ?
ਬਾਹਰ ਨੂੰ ਆਈ।
ਬਾਹਰ ਨੂੰ ਆ ਗਿਆ, ਕਿਆ ਕਰਦੀ ਉੱਥੇ ਪੁੱਛ ਲੈ।
ਕਾਨਾ ਹੀ ਆ।
ਕਹਿੰਦਾ ਵਿਆਹ ਵਿੱਚ ਸੁੱਤੀ ਹੋ।
ਪੱਗ ਬੰਨਾ ਅੱਜ ਮੈਂ ਪੱਗ ਬੰਨ ਕੇ ਦੇਖਦਾ।
ਹੂੰ। ਭਗਵਾਨ ਨੇ ਤਾਂ ਬੰਨੀ ਕਰਨਾ।
ਬੰਨਣੀ ਨਹੀਂ ਆਉਂਦੀ ਮੈਨੂੰ,
ਅਰੇ।
ਸਿੱਖਣੀ ਪੈਣੀ ਆ।
ਬੰਨਾ ਨਾ ਫਿਰ ਬਾਹਰ ਬਾਹਰ ਬੰਨੀ।
ਸੁੰਨੀਆਂ ਨੇ ਬਾਹਾਂ ਮੇਰੀ ਯਾਰ ਦੀਆਂ, ਗੱਲ ਪਰ ਚੱਕ ਨਾ ਕਰਾਂ। ਊਰਜਾ ਗੀਤ ਵਧੀਆ ਵਧੀਆ। ਮੈਂ ਆ ਮੇਰਾ ਭਰਾ ਲਾਈਕ ਤੇ ਸਬਸਕ੍ਰਾਈਬ ਕਰ ਲਈ ਹੈ। ਹੋਰ ਕੀ ਹਾਲ ਚਾਲ ਨੇ? ਜੇ ਜੇ ਨਵੇਂ ਫਰੈਂਡ ਜੁੜ ਰਹੇ ਆ, ਬਹੁਤ ਬਹੁਤ ਧੰਨਵਾਦ, thank you, ਜਿਹੜਾ ਮੇਰਾ ਵਾਚ ਟਾਈਮ ਪੂਰਾ ਕਰਾ ਰਹੇ ਆ। ਹੋਰ ਕੀ ਕਰ ਰਿਹਾ ਸੀ ਮੇਰਾ ਭਰਾ?
ਜੇ ਜੇ ਨਵੇਂ ਵੀਰ ਆਏ ਨਾ, ਲਾਈਕ ਕਰ। Thank you, thank you ਮੇਰਾ ਵੀਰ। ਹਾਂਜੀ ਹਾਂਜੀ, ਹੋਰ ਸੁਣਾ ਮੇਰਾ ਵੀਰ, ਕੀ ਕਰੀ ਜਾਂਦੇ ਆ? ਗੀਤ, ਹੋਰ ਰੋਟੀ ਪਾਣੀ ਹੋ ਗਿਆ ਤੇਰਾ? ਇਸ ਵਾਰ ਚੈਨਲ ਮੋਨੇਟਾਈਜ਼ ਕਰਨਾ ਮੈਂ, ਜੋ ਮਰਜ਼ੀ ਹੋ ਜਾਵੇ। ਇੱਕ ਤਾਂ ਠੰਡ ਬੜੀ ਲੱਗਦੀ ਯਾਰ, ਅੰਦਰ ਬੈਠੇ ਆ।
ਹੋਰ ਬਾਕੀ ਗੁਆਂਢੀ?
ਹੋਰ ਸਾਰੇ ਠੀਕ ਆ?
ਨਹੀਂ।
ਜੇ ਜੇ ਨਵੇਂ ਫਰੈਂਡ ਆਈ ਜਾਂਦੇ ਨਾ, ਚੈਨਲ ਲਾਈਕ ਕਰ ਲਿਓ। ਹੱਲੇ ਕਿੱਥੇ ਹੋਇਆ ਮੇਰਾ ਭਰਾ, ਹੱਲੇ ਰਹਿੰਦਾ ਹੈ ਯਾਰ। ਮੇਰਾ ਇਹ ਟੂ ਕੇ ਹੋ ਗਿਆ, ਵਨ ਕੇ ਰਹਿੰਦਾ ਆ ਵਾਚ ਟਾਈਮ, ਬਾਕੀ ਕੰਪਲੀਟ ਹੋ ਗਿਆ। ਜਿਸਲੇ ਹੋ ਜਾਣਾ ਨਾ, ਹਾਂ, ਜਿਸਲੇ ਹੋ ਜਾਣਾ ਫਿਰ ਪੇਮੈਂਟ ਵਗੈਰਾ ਆਉਣ ਲੱਗ। ਦਿਨ ਰਾਤ ਰਾਤੀ ਆ ਲਾਈਵ ਹੋਣਾ ਸੀ ਮੈਂ, ਰਾਤੀ ਲਾਈਟ ਨਹੀਂ ਸੀਗੀ, ਲਾਈਟ ਨਹੀਂ ਆਈ। ਮੈਂ ਹਿਮਾਚਲ ਆਇਆ ਵਾਂ, ਆਪਣੀ ਭੈਣ ਦੇ ਆਇਆ ਹੋਇਆ ਵੱਡੀ ਦੇ, ਤਾਂ ਕਰਕੇ। ਹਾਂ, ਘਰ ਦੇ ਸਾਰੇ ਠੀਕ ਆ ਮੇਰਾ ਭਰਾ। ਪੱਗ ਬੰਨਣ ਦੀ ਕੋਸ਼ਿਸ਼ ਕਰਦੇ ਆ, ਪੱਗ ਬੰਨਣੀ ਨਹੀਂ ਆਉਂਦੀ ਮੇਰਾ ਭਰਾ ਯਾਰ, ਨਾ ਰੁਮਾਲਾ ਬੰਨਣਾ ਆਉਂਦਾ ਮੈਨੂੰ। ਹੋਰ ਸੁਣਾ ਮੇਰਾ ਭਰਾ ਫਿਰ, ਕੀ ਚੱਲ ਰਿਹਾ ਫਿਰ? ਸੁੰਨੀਆਂ ਨੇ ਬਾਹਾਂ ਮੇਰੀ ਜਾਨ ਦੀਆਂ, ਐਲ ਜੱਕ ਫੜ ਲੱਕੜਾ। ਦੇ ਯਾਰ, ਮੈਂ ਨਾ ਵਾਚ ਟਾਈਮ ਪੂਰਾ ਕਰਨਾ, ਪੂਰੀ ਕੋਸ਼ਿਸ਼ ਕਰਨ ਲੱਗਿਆ ਮੇਰਾ ਭਰਾ, ਹਨਾ। ਵਾਚ ਟਾਈਮ ਪੂਰਾ ਕਰਨਾ ਆ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਹੋਈ ਹੈ ਮੇਰਾ ਭਰਾ। ਹੱਲੇ ਕਿੱਥੇ ਯਾਰ, ਪੇਮੈਂਟ ਪੂਮੈਂਟ ਗੱਲ ਕੁਛ ਨਹੀਂ ਆਉਂਦਾ ਪਿਆ ਮੇਰਾ ਭਰਾ। ਹੋਰ ਤੁਸੀਂ ਸੁਣਾਓ ਮੇਰਾ ਭਰਾ।
This is a very important question. ਹਾਂਜੀ ਮੇਰਾ ਵੀਰ, ਦੱਸੋ, ਪੁੱਛੋ ਮੇਰਾ ਭਰਾ। ਅੱਛਾ ਅੱਛਾ, ਚਲੋ ਹੋਰ ਸੁਣਾ ਫਿਰ। ਕਿੱਥੋਂ ਬਿਲੋਂਗ ਕਰਦਾ ਗੀਤ? ਕਿਹੜਾ ਆਪਣਾ ਏਰੀਆ ਮੇਰਾ ਭਰਾ? ਗੀਤ ਕਿੱਥੋਂ ਬਿਲੋਂਗ ਕਰਦਾ ਮੇਰਾ ਭਰਾ? ਅੱਛਾ, ਆਪਣਾ ਬਟਾਲਾ ਸ਼ਹਿਰ। ਮੈਂ ਹੁਸਿਆਰਪੁਰ ਤੋਂ ਮੇਰਾ ਭਰਾ, ਮੈਂ ਹੁਸਿਆਰਪੁਰ ਤੋਂ ਆ। ਵੈਸੇ ਤਾਂ ਮੈਂ ਲਾਈਵ ਪੀਸੀ ਵਿੱਚ ਰਹਿਣਾ ਆ, ਪੀਸੀ ਭਈਆ, ਪੀਸੀ 'ਚ ਲਾਈਵ ਰਹਿੰਦੇ ਆ, ਠੀਕ ਆ। ਮੈਂ ਕਿਹਾ ਅੱਜ ਫੋਨ ਤੋਂ ਲਾਈਵ ਹੁੰਨਾ ਆ। ਘਰ ਮੈਂ ਫੋਨ ਤੋਂ ਹੀ ਹੁੰਨਾ ਆ, ਪੀਸੀ ਮੇਰੇ ਭਾਂਜੇ ਕੋਲ ਆ। ਸਟੋਰੀ ਕਾਹਦੀ ਯਾਰ, ਬੇਕਾਰ ਜਿਹੇ ਦਿਨ ਚੱਲਦੇ ਆ। ਹਾਂ ਹਾਂ, ਮੌਸਮ ਕੱਲ ਮੀਂਹ ਬਹੁਤ ਪਿਆ ਮੇਰਾ ਭਰਾ, ਦਹਿਰ ਦਹਿਰ ਕਰਾਤੀ ਮੀਂਹ ਨੇ ਤਾਂ। ਰਾਤੀ ਵੀ ਯਾਰ ਦੋ ਤਿੰਨ ਘੰਟੇ ਦਾ ਲਾਈਵ ਟਾਈਮ ਮਰ ਗਿਆ। ਪਤਾ ਕਿੱਦਾਂ ਮੈਂ ਲਾਈਵ ਹੋਣਾ ਸੀ ਰਾਤੀ, ਲਾਈਟ ਹੀ ਨਹੀਂ ਆਈ ਤੇ ਉੱਤੋਂ ਫੋਨ ਵੀ ਡੈਡ ਸੀਗੇ, ਇਨਵੇਟਰ ਵੀ ਡੈਡ ਹੋ ਗਿਆ ਸੀਗਾ। ਹੋਰ ਕੀ ਕੰਮ ਕਰਦਾ ਮੇਰਾ ਭਰਾ? ਮੈਂ ਕੀ ਕੰਮ ਕਾਰ ਕਰਦਾ? ਸੁੰਨੀਆਂ ਨੇ ਬਾਹਾਂ ਮੇਰੀ ਜਾਨ ਦੀਆਂ। What is the name of Tannu ਵੀਰ? ਅੱਛਾ ਤੰਨੂ ਵੀਰ, ਕੀ ਕੰਮ ਹੋ? ਕਿਹੜੀ ਜੋਬ ਕਰਦਾ ਹੋ? ਅੱਛਾ, ਸਟੱਡੀ ਕਰਦਾ। ਓਕੇ ਓਕੇ ਮੇਰਾ ਭਰਾ, ਕੰਪਲੀਟ ਹੋਈ ਨਹੀਂ ਹਲੇ? ਸੁੰਨੀਆਂ ਨੇ ਬਾਹਾਂ ਮੇਰੀ ਜਾਨ ਦੀਆਂ, ਹਾਲ ਚੱਕ ਫੜ ਲਾ ਤੂੰ ਕੜਾ। ਸ਼ਿਵਰਾਤਰੀ ਆ ਰਹੀ ਆ, ਫਿਰ ਝਾਕੀਆਂ ਵਗੈਰਾ ਕੱਢਣੀਆਂ ਸਾਡੇ ਪਿੰਡ ਦਾ, ਉਹ ਵੀ ਬਲੌਗ ਪਾਵਾਂਗੇ। ਹੋਰ ਫੈਮਿਲੀ ਕਿੱਦਾਂ ਤੇਰੀ, ਵਧੀਆ? ਉਹ ਗੀਤ ਨੇ ਇੱਕ ਐਪ ਦੱਸਾਂ, ਡਾਊਨਲੋਡ ਕਰ ਲਈ, ਠੀਕ ਆ। ਗੀਤ ਨੂੰ ਇੱਕ ਐਪ ਦੱਸਾਂ, ਤੂੰ ਇਹ ਚੈਟ ਪੜੀ, A C H A R T E, ਇਹ ਚੈਟ ਐਪ ਭਰੀ। ਅੱਛਾ ਅੱਛਾ ਅੱਛਾ, ਓਕੇ ਓਕੇ ਮੇਰਾ ਭਰਾ। ਲੈ ਲਾਈਟ ਚੱਲ ਗਈ ਆ। ਕਦੀ ਲਾਈਟ ਆਂਦੀ ਆ, ਕਦੀ ਜਾਂਦੀ ਆ ਮੇਰਾ ਭਰਾ, ਇੱਥੇ ਇਦਾਂ ਹੀ ਆ। ਹੋਰ ਮੇਰਾ ਠੀਕ ਆ। ਲੈ, ਮੈਂ ਚੱਲਾ ਹੀ ਬਾਹਰ ਨੂੰ, ਲਾਈਟ ਆ ਗਈ ਫਿਰ। ਇਹ ਯਾਰ ਪਤਾ ਨਹੀਂ ਲਾਈਟ ਕਦੀ ਆਂਦੀ ਹੈ, ਕਦੀ ਜਾਂਦੀ। ਜਿਹੜੇ ਮੇਰੇ ਵੀਰ ਸਾਡੇ ਨਾਲ ਲਾਈਵ ਜੁੜੇ ਹੋਏ ਆ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਮੇਰਾ ਭਰਾ। ਗੀਤ ਉਹ ਸਬਸਕ੍ਰਾਈਬ ਕਰ ਲਈ ਮੇਰਾ ਭਰਾ ਮੇਰੇ ਚੈਨਲ ਨੂੰ, ਠੀਕ ਆ। ਓਕੇ। ਜੇ ਮੇਰੇ ਵੀਰ ਉੱਪਰ ਬੈਠੇ, ਸੁਪਰ ਚੈਟ ਕਰਿਆ ਕਰੋ, ਠੀਕ ਆ। ਹੋਰ ਗੀਤ ਫਿਰ ਕੀ ਬਣਾ ਲਿਆ? ਰੋਟੀ ਪਾਣੀ ਹੋ ਗਿਆ ਤੇਰਾ? ਜਾਂ YouTube channel ਇੱਕ ਵਾਰੀ ਗਰੋ ਹੋ ਗਿਆ, ਫੇਰ ਤਾਂ ਮੈਂ ਲਾਈਵ ਰਿਹਾ ਕਰਨ ਚੌਵੀ ਘੰਟੇ YouTube ਦੇ, ਜੇ ਪੈਸਾ ਵਗੈਰਾ ਮਿਲਣ ਲੱਗ ਪਏ ਨਾ ਤਾਂ। Thank you, ਬਹੁਤ ਬਹੁਤ ਧੰਨਵਾਦ ਮੇਰਾ ਗੀਤ ਭਰਾ। ਰਾਤ ਨੂੰ ਵੀ ਮੈਂ ਲਾਈਵ ਹੁੰਦਾ, ਲਾਈਵ ਰਾਤ ਨੂੰ ਫਰੈਂਡ ਮੇਰੇ ਬਥੇਰੇ ਜੁੜ ਜੁੜ ਜਾਂਦੇ ਸਾਡੇ ਨਾਲ। ਹਾਂ ਹਾਂ, ਮੈਂ ਬੋਲਿਆ thank you ਮੇਰਾ ਭਰਾ, ਬਹੁਤ ਬਹੁਤ ਧੰਨਵਾਦ ਜੀ, ਚੈਨਲ ਸਬਸਕ੍ਰਾਈਬ ਕੀਤਾ ਮੇਰੇ ਭਰਾ ਨੇ। My Christian is coming soon. ਇਹ ਨਹੀਂ ਮੈਂ ਸਮਝਿਆ ਯਾਰ ਜਿਹੜਾ ਮੈਸੇਜ ਕੀਤਾ, my Christian is coming soon.
ਕਰ ਲਿਆ ਮੇਰਾ ਵੀਰ, ਓਕੇ ਓਕੇ, thank you ਮੇਰਾ ਭਰਾ ਯਾਰ, ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਚੈਨਲ ਸਬਸਕ੍ਰਾਈਬ ਕੀਤਾ ਮੇਰੇ ਭਰਾ ਨੇ। ਹੋਰ ਫੇ ਨਹਾ ਨੂਹ ਕੇ ਯਾਰ ਨਿਕਲਿਆ ਸੀ, ਉਧਰ ਠੰਡ ਜਿਹੀ ਸੀਗੀ, ਮੈਂ ਕਿਹਾ ਚੱਲ ਨਹਾ ਨੂਹ ਲੈਂਦੇ ਆ, ਬੈਠੇ ਆ, ਧੁੱਪ ਜਿਹੀ ਨਿਕਲੀ ਆ ਬਾਹਰ। ਕੱਲ੍ਹ ਤਾਂ ਮੀਂਹ ਬੜਾ ਜ਼ੋਰਾਂ ਸ਼ੋਰਾਂ, ਰਾਤੀ ਬੜਾ ਮੀਂਹ ਪਿਆ। ਹਿਮਾਚਲ ਆਇਆ ਹੋਇਆ ਯਾਰ। ਹਾਂਜੀ ਹਾਂਜੀ ਗੀਤ ਭਰਾ, ਹਾਂਜੀ ਹਾਂਜੀ ਦੱਸੋ। Welcome, ਜਿੰਨੇ ਮੇਰੇ ਫਰੈਂਡ ਸਾਡੇ ਨਾਲ ਜੁੜੇ ਆ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ ਗੀਤ ਮੇਰਾ ਭਰਾ। ਜੇ ਜੇ ਨਵੇਂ ਫਰੈਂਡ ਜੁੜੇ, ਲਾਈਕ ਕਰ ਲਿਓ ਮੇਰਾ ਭਰਾ। ਹੋਰ ਗੀਤ ਕੀ ਹੋਇਆ ਦੱਸ ਮੇਰਾ ਭਰਾ। ਮੈਂ ਕਿਹਾ ਧੰਨਵਾਦ ਜਿਹੜਾ ਤੂੰ ਸਾਡੇ ਚੈਨਲ ਸਬਸਕ੍ਰਾਈਬ ਕੀਤਾ ਮੇਰਾ ਭਰਾ। ਮੈਂ ਹੁਸਿਆਰਪੁਰ ਤੋਂ ਮੇਰਾ ਭਰਾ। Please do one thing my love. ਇਸਕੇ ਬਾਅਦ ਮੈਨੂੰ ਇੰਗਲਿਸ਼ ਨਹੀਂ ਆਉਂਦੀ ਬਹੁਤੀ, ਪੰਜਾਬੀ ਸਮਝਾ ਮੇਰਾ ਵੀਰ। ਇੰਨੇ ਗ੍ਰੈਜੂਏਟ ਹੈ ਨਹੀਂ ਮੇਰਾ ਭਰਾ ਸੀ। Please do one this my love. ਓ ਯਾਰ ਪਿਆਰ ਪਿਊਰ ਦੇ ਚੱਕਰਾਂ ਵਿੱਚ ਨਹੀਂ ਪੈਂਦੇ ਯਾਰ ਅਸੀਂ, ਔਖਾ ਹੀ ਆ, ਪਹਿਲੇ ਹੀ ਪੈ ਲਿਆ ਅਸੀਂ ਯਾਰ। ਹੋਰ ਸੁਣਾ ਯਾਰ ਤੂੰ। You are welcome brother, ਆਇਓ ਸੀਟ ਤੇ, ਮਤਲਬ ਕਿ ਸਾਡੇ ਨਾਲ ਚੈਟ ਕਰੋ, ਠੀਕ ਹੈ। ਜਿਹੜੇ ਉੱਪਰ ਫਰੈਂਡ ਬੈਠੇ, ਲਾਈਕ ਕਰ ਲਿਓ ਮੇਰਾ ਭਰਾ। Welcome ਮੇਰਾ ਵੀਰ। ਹੋਰ ਗੀਤ ਫਿਰ। ਸਤਿ ਸ੍ਰੀ ਅਕਾਲ, ਜਿੰਨੇ ਮੇਰੇ ਫਰੈਂਡ ਜੁੜੇ ਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਿਹੜੇ ਬੰਦੇ ਐਡ ਹੋਏ ਆ। ਕਈ ਵੇਲੇ ਆਂਦੇ, ਕਈ ਵੇਲੇ ਏਦਾਂ ਹੀ ਚੱਲ ਜਾਂਦੇ ਆ ਨਾ, ਲਾਈਵ ਦੇਖਦੇ ਹੀ ਨਹੀਂ ਆ, ਬਸ ਇੱਦਾਂ ਹੀ ਯਾਰ। ਕਿਹੜਾ ਮਨੋਰੰਜਨ ਦਿਖਾਈਏ ਦੱਸੋ ਤੁਹਾਨੂੰ, ਜਿੰਨਾ ਸਾਡੇ ਤੁਸੀਂ ਲਾਈਵ ਜੁੜੇ ਰਹੋਗੇ। ਮੇਰੇ ਵੀਰ ਜਿਹੜੇ ਵੀ ਨਾ ਉੱਪਰ ਬੈਠੇ ਹੋਏ ਨਾ, ਥੱਲੇ ਮੈਸੇਜ ਜ਼ਰੂਰ ਕਰਿਆ ਕਰੋ, ਠੀਕ ਆ? ਚਾਹੇ ਚੈਟ ਕਰਿਆ ਕਰੋ, ਚਾਹੇ ਸੁਪਰ ਚੈਟ ਕਰਿਆ ਕਰੋ। ਨਹੀਂ ਨਹੀਂ ਮੇਰਾ ਭਰਾ, ਮੈਰਿਡ ਹੈ ਨਹੀਂ ਆ ਮੈਂ ਹਲੇ। ਹਲੇ ਕਿੱਥੇ ਵਿਆਹ ਹੋਇਆ, ਕਮਰੇ ਕੁਮਰੇ ਪਾਣੇ ਆ, ਫੇਰ ਹੀ ਵਿਆਹ ਕਰਾਵਾਂਗੇ ਮੇਰਾ ਭਰਾ। ਸਾਡੇ ਕਰਮਾਂ 'ਚ ਹੀਰ ਕਿੱਥੇ, ਸਾਨੂੰ ਤਾਂ ਕਦੇ ਤਾਸ਼ 'ਚ ਬੇਗੀ ਆਈ, ਉਹ ਹਿਸਾਬ ਆ ਸਾਡਾ। <laughs> ਹੋਰ ਗੀਤ? ਉਹ ਨਾ ਮੇਰਾ ਭਰਾ, ਵਿਆਹ ਵੀ ਉਹ ਕਿੱਥੇ, ਸਾਡੇ ਕਰਮਾਂ 'ਚ ਨਹੀਂ ਹੈਗੀ ਹੀਰ। ਉਹ ਇਹ ਤਾਂ ਛੜੇ ਬੰਦੇ ਆ ਛੜੇ, ਤਾਈਓ ਤਾਂ ਇੰਨੇ ਖਰੇ ਖਰੇ। ਜੇ ਵਿਆਹ ਹੁੰਦਾ ਤੇ ਲਾਈਵ ਹੋਣਾ ਸੀ, ਕੰਮਕਾਰ ਕਰਦੇ ਹੋਣਾ ਸੀਗਾ। ਉੱਦਾਂ ਵੀ ਆਪਣਾ ਬਿਜ਼ਨਸ, ਇਹ ਵੀ ਕੰਮ ਹੀ ਆ ਸਾਡਾ। ਠੀਕ ਆ ਮੇਰਾ ਭਰਾ ਗੀਤ, ਓਕੇ ਬਾਏ, ਸਤਿ ਸ੍ਰੀ ਅਕਾਲ ਮੇਰਾ ਭਰਾ। ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਨਾਲ ਪੰਦਰਾਂ ਦਸ ਮਿੰਟ ਲਾਈਵ ਰਿਹਾ। ਠੀਕ ਆ, ਬਹੁਤ ਬਹੁਤ ਧੰਨਵਾਦ ਮੇਰਾ ਵੀਰ। ਤੂੰ ਵਿਆਹ ਕਰਾ ਲਿਆ? ਤੈਂ ਵਿਆਹ ਕਰਾ ਲਿਆ? ਲਾ ਤੂੰ ਵੀ ਹਲੇ ਵਿਆਹ ਵੀ ਨਹੀਂ ਕਰਾਇਆ ਮੈਨੂੰ ਲੱਗਦਾ ਗੀਤ, ਹਲੇ ਏਦਾਂ ਹੀ ਆ ਨਾ ਤੂੰ। ਤਾਕ ਤੇਰੇ ਤੇ ਤੁਝ। ਓਕੇ ਬਾਏ, ਸਤਿ ਸ੍ਰੀ ਅਕਾਲ ਜੀ। ਓਕੇ ਓਕੇ ਮੇਰਾ ਮੇਰਾ ਭਰਾ, ਬਹੁਤ ਬਹੁਤ ਧੰਨਵਾਦ ਮੇਰਾ ਵੀਰ। ਹੱਸਦਾ ਨਹੀਂ, ਕਰਾਇਆ ਨੀ ਤੂੰ ਵਿਆਹ? ਨਹੀਂ, ਵਿਆਹ ਨਹੀਂ ਕਰਾਇਆ ਗੀਤ ਤੂੰ? ਸਾਡਾ ਤਾਂ ਹਲੇ ਹੋਇਆ ਨਹੀਂ, ਸਾਡੇ ਕਰਮਾਂ 'ਚ ਹੀਰੀ ਹੈ ਨਹੀਂ ਹਲੇ। ਸੀਗੀ ਯਾਰ, ਅਸੀਂ ਆਪ ਹੀ ਛੱਡ ਦਿੱਤੀ, ਅਸੀਂ ਆਪ ਹੀ ਧੱਕੇ ਖਾਦੇ ਆ, ਸਾਡੀ ਆਪਣੀਆਂ ਗਲਤੀਆਂ ਸੀ ਉਹਦੇ ਕਰਕੇ। ਹੋਰ ਤੂੰ ਸੁਣਾ, ਤੇਰਾ ਕਿੱਦਾਂ? ਹੈਲੋ ਖਲੀਦ ਮਾਲਿਕ, ਖਲੀਦ ਮਾਲਿਕ, welcome ਮੇਰਾ ਭਰਾ। ਮੇਰਾ ਭਰਾ ਯਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਲਈ। ਸਤਿ ਸ੍ਰੀ ਅਕਾਲ ਮੇਰਾ ਵੀਰ। ਖਲੀਦ ਮਲਿਕ, ਕਿੱਥੋਂ ਬਿਲੋਂਗ ਕਰਦੇ ਹੋ ਮੇਰਾ ਭਰਾ? ਲਾਈਕ ਕਰ ਲਈ ਮੇਰਾ ਭਰਾ, ਲਾਈਕ ਕਰ ਦੀ ਮੇਰਾ ਭਰਾ। ਅੱਛਾ, ਅਠਾਰਾਂ ਇਅਰਸ ਓਲਡ ਬ్రో। ਮੈਂ ਤਾਂ ਹੋ ਗਿਆ ਬੱਤੀਆਂ ਸਾਲਾਂ ਦਾ ਹੋ ਗਿਆ ਮੇਰਾ ਭਰਾ, ਤੇਤੀਵਾਂ ਲੱਗਾ ਲੱਗਾ ਫਰਵਰੀ ਦੋ ਤਰੀਕ ਨੂੰ ਲੱਗ ਜਾਣਾ। ਅੱਛਾ ਅੱਛਾ। ਮੋਲਟਨ ਖਲੀਦ ਬਾਈ, ਸਤਿ ਸ੍ਰੀ ਅਕਾਲ ਮੇਰਾ ਭਰਾ। ਲਾਈਕ ਕਰ ਲਈ ਮੇਰਾ ਭਰਾ ਨੇ, ਚੈਨਲ ਸਬਸਕ੍ਰਾਈਬ ਕਰ ਲਈ ਯਾਰ। ਚੱਲ ਇੱਕ ਹੀ ਲਾਏਗਾ ਮੈਨੂੰ ਦੀਦਾ ਪਿਆ ਉੱਪਰ। ਖਲੀਦ ਬਾਈ, ਖਲੀਦ ਮਲਿਕ ਆ ਸੱਚ, ਖਲੀਦ ਮਲਿਕ। ਹਾਂਜੀ ਹਾਂਜੀ ਮੇਰਾ ਭਰਾ, ਬਹੁਤ ਬਹੁਤ ਧੰਨਵਾਦ ਤੇਰਾ। ਹੋਰ ਗੀਤ ਭਰਾ, ਤੂੰ ਦੱਸ ਫੇ। ਚੱਲ ਪੜ੍ਹਾਈ ਪੜੂਈ ਪੂਰੀ ਕਰ ਲੈ ਗੀਤ। Thank you, thank you ਮੇਰਾ ਭਰਾ, ਲਾਈਕ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਮੇਰਾ ਭਰਾ। ਚੈਨਲ ਸਬਸਕ੍ਰਾਈਬ ਵੀ ਕਰ ਲਈ ਮੇਰਾ ਭਰਾ।
ਖਾਲੀ ਖਾਲੀ ਤੇ ਤੇਰਾ ਵਿਆਹ ਹੋ ਗਿਆ? ਖਾਲੀ ਤੇ ਤੇਰਾ ਵਿਆਹ ਹੋ ਗਿਆ? ਡੋਨ ਹੋ ਖਾਲਿਦ ਡੋਨ। ਖਾਲਿਦ ਬਾਈ, ਕਿੱਥੋਂ ਬਿਲੋਂਗ ਕਰਦੇ ਹੋ ਮੇਰਾ ਭਰਾ? ਗੀਤ ਯਾਰ, ਤੂੰ ਨਾ ਟਾਈਮ ਨਾਲ ਪੜ੍ਹਾਈ ਪੂਰੀ ਕਰ ਤੇ ਕੰਮ ਵਧੀਆ ਜੀ ਜੋਬ ਕਰ, ਠੀਕ ਹੈ? ਜੋਬ ਕਰਨ ਤੋਂ ਬਾਅਦ ਵਿਆਹ ਵਿਊ ਕਰਾ ਦੂੰ, ਠੀਕ ਹੈ? ਸਾਡੀ ਵੀ ਕਾਫੀ ਉਮਰ ਹੋ ਗਈ ਆ, ਬੱਤੀ ਬੱਤੀਆਂ ਸਾਲਾਂ ਦੇ ਹੋ ਗਏ, ਤੇਤੀਵਾਂ ਲੱਗਣ ਵਾਲਾ ਆ। ਹਾਲੇ ਸਾਡੇ ਕਰਮਾਂ 'ਚ ਹੀਰ ਹੀ ਹੈ ਨਹੀਂ ਆ, ਲੱਭਦੀ ਨਹੀਂ ਪਈ ਆ, ਪਤਾ ਨਹੀਂ ਕਿੱਥੇ ਆ। ਨਿਆਣੇ ਨਿੱਕਿਆਂ ਵਾਲੀ ਲੱਭਣੀ ਪੈਣੀ ਸਾਨੂੰ ਤਾਂ। ਹੋਰ ਖਾਲਿਦ, ਹੋ ਗਿਆ ਤੇਰਾ? There are very Punjab Punjabi ਨਹੀਂ ਆਉਂਦੀ ਤੈਨੂੰ? ਇੰਗਲਿਸ਼ ਮੇਰੇ ਸਾਨੂੰ ਨਹੀਂ ਆਉਂਦੀ ਯਾਰ, ਹਿੰਦੀ ਵਿੱਚ ਬੋਲੋ। ਹੋਰ ਖਾਲਿਦ, ਖਾਲਿਦ ਮਾਲਿਕ। ਮੈਨੂੰ ਸਮਝ ਨਹੀਂ ਆ ਰਿਹਾ ਤੁਸੀਂ ਕੀ ਬੋਲ ਰਹੇ ਹੋ ਯਾਰ। ਹਿੰਦੀ ਵਿੱਚ ਗੱਲ ਕਰੋ, ਹਿੰਦੀ ਵਿੱਚ ਚਾਹੇ ਪੰਜਾਬੀ ਵਿੱਚ। ਖਾਲਿਦ ਮਾਲਿਕ ਜੀ। ਠੀਕ ਠੀਕ, ਹਾਂਜੀ ਹਾਂਜੀ। ਹੋਰ ਰੋਟੀ ਪਾਣੀ ਹੋ ਗਿਆ ਤੁਹਾਡਾ? ਹੇਅਰ ਕਿੱਦਾਂ ਲੱਗਦੇ, ਵਧੀਆ ਲੱਗਦੇ ਆ? ਯੱਕ ਤਾਂ ਘਰ ਦੀ ਖੇਤੀ ਹੈ। ਨਹੀਂ ਆਤਾ। ਓਕੇ ਮੇਰਾ ਭਰਾ, ਕੋਈ ਗੱਲ ਨਹੀਂ ਮੇਰਾ ਭਰਾ। ਅੱਛਾ ਅੱਛਾ। और सुनाओ, कैसे हो खलीद मलिक? खलीद मलिक, मेरी सारी वीडियो देखना, ठीक है? जितनी वीडियो ना मैं यूट्यूब चैनल ग्रो करना, जो लाइव है, जो सब कुछ देखना, ठीक है? खलीद मलिक सॉन्ग। <laughs> ਹਾਂ ਮੇਰਾ ਭਰਾ, ਬਹੁਤ ਬਹੁਤ ਧੰਨਵਾਦ ਹੋ ਗਿਆ। ਘੰਟੇ ਘੰਟੇ ਲਾਈਵ ਦੇਖ ਲਈ ਮੇਰਾ ਭਰਾ। ਚੈਨਲ ਗਰੋ ਕਰਨਾ ਯਾਰ ਮੈਂ। ਹੋਰ ਗੀਤ ਭਰਾ, ਤੂੰ ਦੱਸ ਫਿਰ। ਸਾਡੇ ਕਰਮਾਂ 'ਚ ਹੀਰ ਕਿੱਥੇ, ਸਾਨੂੰ ਨਾ ਕਦੇ ਤਾਸ਼ 'ਚ ਬੇਗੀ ਆਈ। ਜਿਹੜੇ ਜਿਹੜੇ ਸਾਡੇ ਭਰਾ ਲਾਈਵ ਜੁੜੇ ਆ, ਬਹੁਤ ਬਹੁਤ ਧੰਨਵਾਦ, thank you ਮੇਰਾ ਵੀਰ। ਪੰਜ ਰੰਗ ਸਾਫ਼ ਹੋ ਗਿਆ ਪਹਿਲਾਂ ਨਾਲੋਂ ਮੇਰਾ।
ਸੌਂਗ ਤੋਂ ਸੁਣਾ, ਦੱਸ ਕਿਹੜਾ ਸੁਣਨਾ ਸੌਂਗ ਮੇਰਾ ਭਰਾ, ਦੱਸ। ਚੱਲ ਸੁਣਾ ਮੈਂ ਤੈਨੂੰ। ਹੂੰ ਕੱਲੇ ਕਹਿ ਰਹੇ ਆ ਸੱਜਣਾ ਵੇ ਕੋਈ ਗਲ ਨਾਲ ਲਾਉਂਦਾ ਨੀ, ਸੌ ਤੇਰੀ। ਨਹੀਂ, ਇਹ ਨਹੀਂ, ਇੱਕ ਹੋਰ ਆ ਯਾਰ। ਯਾਰ ਕਿਹੜਾ ਸੌਂਗ ਸੀਗਾ ਯਾਰ, ਮੈਂ ਚੇਤਾ ਭੁੱਲ ਗਿਆ ਯਾਰ। ਥੱਲੇ ਤੇ ਮੇਰਾ ਚੇਤਾ ਭੁੱਲ ਗਿਆ ਮੇਰਾ ਭਰਾ। ਫੋਰ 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 ਕਿਹੜਾ ਆ ਗਿਆ ਯਾਰ ਗਾਣਾ? ਹੋਰ ਦੀਪ ਮੇਰਾ ਭਰਾ, ਜਿਹੜੇ ਉੱਪਰ ਬੈਠੇ ਹੋਏ ਨਾ ਥੱਲੇ ਚੈਟ ਸੁਪਰ ਚੈਟ ਕਰਿਆ ਕਰੋ ਮੇਰਾ ਭਰਾ। ਖਾਲਿਦ ਮੈਂ ਕਿਹਾ ਹੈ ਕਿਹੜਾ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਖਾਲਿਦ ਮਲਿਕ, ਕਿੱਥੋਂ ਬਿਲੋਂਗ ਕਰਦੇ ਹੋ ਮੇਰਾ ਭਰਾ? ਸਤਿ ਸ੍ਰੀ ਅਕਾਲ ਜੇ ਨਵੇਂ ਨਵੇਂ ਫਰੈਂਡ ਜੁੜ ਰਹੇ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿੰਨੇ ਵੀ ਫਰੈਂਡ ਜੁੜ ਰਹੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੇ ਬਣੇ ਰਹੋ ਸਾਡੇ ਲਾਈਵ ਵਿੱਚ। Welcome ਮੇਰਾ ਭਰਾ, ਜੇ ਨਵੇਂ ਸਾਡੇ ਫਰੈਂਡ ਆ ਰਹੇ। ਗੀਤ ਹੋਰ ਸੁਣਾ ਫਿਰ। ਖਾਲਿਦ ਮਲਿਕ, ਸਤਿ ਸ੍ਰੀ ਅਕਾਲ ਮੇਰਾ ਭਰਾ। ਜਿਹੜੇ ਨਵੇਂ ਫਰੈਂਡ ਜੁੜੇ ਆ, ਬਹੁਤ ਤੋਂ ਬਿਲੋਂਗ ਕਰਦੇ, ਆਪਣੀ ਆਪਣੀ ਰਾਏ ਜ਼ਰੂਰ ਦਿਆ ਕਰੋ, ਠੀਕ ਆ। ਮੇਰੇ ਭਰਾ, ਜਿਹੜੇ ਨਵੇਂ ਨਵੇਂ ਫਰੈਂਡ ਜੁੜ ਰਹੇ ਆ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਿਓ। ਕਿੱਥੋਂ ਕਿੱਥੋਂ ਬਿਲੋਂਗ ਕਰਦੇ ਆ, ਜ਼ਰੂਰ ਦੱਸਿਆ ਕਰੋ ਮੇਰਾ ਵੀਰ, ਠੀਕ ਆ, ਤਾਂ ਕਿ ਸਾਨੂੰ ਪਤਾ ਲੱਗੇ ਆਪਣੇ ਪੰਜਾਬੀ ਵੀਰ ਕਿੱਥੋਂ ਕਿੱਥੋਂ ਜੁੜ ਰਹੇ। ਚਲੋ ਮੈਂ ਤੁਹਾਨੂੰ ਨਾ ਇੱਕ ਚੀਜ਼ ਦਿਖਾਉਣਾ ਮੇਰਾ ਭਰਾ, ਠੀਕ ਆ। ਤੁਹਾਨੂੰ ਮੈਂ ਬਾਹਰ ਬੱਦਲ ਫੇਰ ਹੋ ਗਿਆ ਯਾਰ, ਹੱਦ ਹੀ ਹੋ ਗਈ ਆ। ਠੰਡ ਵੀ ਹੋ ਗਈ ਆ, ਤੋਂ ਹੱਦ ਹੀ ਹੋ ਗਈ ਆ ਹਨਾ। ਚਲੋ ਮੈਂ ਤੁਹਾਨੂੰ ਦਿਖਾਉਣਾ, ਇੱਕ ਮਿੰਟ ਰੁਕ ਜਾਓ। ਹਾਂ ਦੇਖਿਓ ਮੇਰਾ ਭਰਾ, ਹਾਂ ਸਾਡਾ ਡੱਗੂ, ਇਹ ਸਾਡਾ ਡੱਬੂ।
ਮੁੰਨੀ ਨੀ, ਮੈਂ ਕਿਹਾ ਪੰਜਵੇਂ ਚ ਮੁੰਨੂਗੇ।
ਇਹਦੇ ਵੀ ਅਸੀਂ ਬਲੌਗ ਵਗੈਰਾ ਪਾਏ ਹੋਏ ਆ, ਤੁਸੀਂ ਜ਼ਰੂਰ ਦੇਖਿਆ ਕਰੋ ਮੇਰਾ ਭਰਾ। ਆਫਿਸ ਵਾਲਾ ਅੰਕੂ ਵਾਲੇ ਖਿਆਲ ਤੇ ਆਈ ਦਾ।
ਠੀਕ ਆ, ਦੂਜੀ ਆਈਡੀ ਬਣਾਈ ਵਾ। ਠੀਕ ਹੈ, ਤੁਸੀਂ ਆਹ ਦੱਸੋ ਕਿਹੜੀ ਸਬਜ਼ੀ ਭਾਜੀ ਲੱਗੀ ਹੈ, ਮੈਨੂੰ ਜ਼ਰੂਰ ਦੱਸਿਓ, ਠੀਕ ਆ। ਤੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ ਮੇਰੇ ਭਰਾ, ਇਹ ਵੀ ਦੱਸਿਆ ਕਰੋ।
ਦੇਖ ਲੈ, ਪੁੱਛ ਲੈ ਜੇ ਦੇਣੀ ਹੋਈ ਤਾਂ। ਤੇ ਕੱਟੂ ਦੇ ਦੇਣਾ ਸੀ, ਲੈ ਲੂੰਗੇ ਕੱਟੂ।
ਹੂੰ
ਹਾਂ, ਬਸ ਠੀਕ ਹੈ,
ਹਾਂ।
ਤੇ ਲਾਈਵ ਹੋਏ ਅਸੀਂ, ਤੁਹਾਨੂੰ ਇੱਕ ਫੁੱਲ ਦਿਖਾਣਾ ਕਿੰਨਾ ਸੋਹਣਾ
ਮੈਂ ਤੈਨੂੰ ਫੋਨ ਕਰਾਂਗਾ।
ਹਾਂ, ਪੁੱਛ ਲੈ।
ਖਿੜਿਆ ਹੋਇਆ ਮੇਰਾ ਭਰਾ, ਕਿੰਨਾ ਹੀ ਸੋਹਣਾ ਫੁੱਲ ਖਿੜਿਆ ਹੋਇਆ।
ਕੱਲ੍ਹ ਨੂੰ ਕਰ ਲਈ, ਮੈਂ ਪੁੱਛੂਗਾ।
ਠੀਕ ਆ।
ਅੱਛਾ, ਪੁੱਛ ਲਿਓ।
ਜਾਂ ਸ਼ਾਮ ਨੂੰ ਸ਼ਾਮ ਨੂੰ ਕਰ ਲਿਆ।
ਤੇ
ਤੇਰੇ ਕੋਲ ਨੰਬਰ ਹੈ ਜੀ ਮੇਰਾ?
ਹਾਂ ਦੇ
ਹਾਂਜੀ, ਪੁੱਛ ਲਿਓ, ਫਿਰ ਮੈਂ ਤੁਹਾਨੂੰ ਸ਼ਾਮੀ ਕਰੂੰਗੀ।
ਆਹ ਤੇਰਾ ਚੱਲ ਗਿਆ, ਤੇਰੇ ਵਾਲਾ ਹੁੰਦਾ ਤਾਂ ਮੈਂ ਤੈਨੂੰ ਫੋਨ ਕਰ ਦੇਣਾ ਸੀ।
ਹੈਂ? ਅੱਜ
ਉੱਧਰ ਵੀ ਹੈਗੇ ਆ ਉੱਦਾਂ ਵੈਸੇ ਤਾਂ।
ਤੇਰਾ ਜਰੇ ਨੰਬਰ ਚੱਲ ਗਿਆ।
ਤੇ
ਮੈਂ ਮਿਸ ਕਾਲ ਮਾਰਦੀ ਤੁਹਾਨੂੰ।
ਠੰਡ ਬਹੁਤ ਹੋ ਗਈ, ਇਸ ਕਰਕੇ ਮੀ ਸ਼ਾਲ ਸ਼ੂਟ ਪਾ ਲਈਏ।
ਹਾਂ, ਦੇਖ ਲੈ ਮਾਰ ਕੇ।
ਮੇਰੇ ਮੇਰੇ ਵੀ ਜਿਹੜੇ ਵੀ ਲਾਈਵ ਜੁੜੇ ਆ, ਬਹੁਤ ਬਹੁਤ ਧੰਨਵਾਦ ਮੇਰਾ ਭਰਾ।
ਆਹੋ, ਦੇਖ ਫਿਰ ਚੱਲੀ ਗਿਆ।
ਠੀਕ ਆ, ਤੁਹਾਨੂੰ ਮੈਂ ਫੁੱਲ ਦਿਖਾਉਣਾ ਕਿੰਨੇ ਕਿੰਨੇ ਵਧੀਆ ਲੱਗੇ ਹੋਏ ਆ ਗਾਰਡਨ ਵਿੱਚ। ਹਾਂ ਦੇ ਮੇਰਾ ਵੀ ਕਮੈਂਟਾਂ ਵਿੱਚ ਜ਼ਰੂਰ
ਚੱਲਣਾ ਹੀ ਹੈ।
ਰੀਕਨੈਕਟ ਹੋ ਲੱਗਿਆ। ਤੇ ਆਹ ਅਨਾਰ ਦਾ ਬੂਟਾ, ਠੀਕ ਆ। ਕਰੇਲਿਆਂ ਦੀ ਵੇਲ ਸੀਗੀ, ਸੁੱਕ ਗਈ ਸੀਗੀ। ਤੇ ਉਧਰ ਲਸਣ ਵਗੈਰਾ ਬੀਜਿਆ ਹੋਇਆ, ਉਹ ਪਰੇ ਵੀ ਗੰਢੇ ਲਸਣ ਬੀਜਿਆ ਹੋਇਆ ਵਾ। ਤੇ
ਇਹ ਚੱਲਦੀ ਹੈ।
ਠੰਡ ਬਹੁਤ ਹੋ ਗਈ ਹੈ ਨਾ, ਇਸ ਕਰਕੇ ਠੰਡ ਬਹੁਤ ਹੋ ਗਈ ਆ। ਤੇ ਕਮੀਜ਼ ਪਾਣੀ ਤਾਂ ਬੰਦ ਹੀ ਹੈ ਯਾਰ, ਹਨਾ। ਪਹਿਲਾਂ ਪਾ ਲੈਂਦੇ ਹਾਂ ਕਮੀਜ਼ ਅਸੀਂ, ਬਾਕੀ ਗੱਲਾਂ ਬਾਅਦ ਚੋਂ ਕਰਦੇ ਹਾਂ।
ਖੁੱਲਾ ਹੈ।
ਬਹੁਤ ਬਹੁਤ ਧੰਨਵਾਦ
ਤੁਸੀਂ ਛੇੜਿਆ ਤੇ ਸੀ ਨਾ ਜਰਾ ਕੁ।
ਅੱਛਾ, ਤਾਂ ਨਹੀਂ ਆਇਆ।
ਹਾਂਜੀ।
ਜਿਹੜੇ ਸਾਡੇ ਨਾਲ ਲਾਈਵ ਜੁੜੇ ਆ ਮੇਰਾ ਭਰਾ।
ਚੱਲ ਕੋਈ ਨਹੀਂ।
ਹਾਂਜੀ।
ਤੇ ਲੋਕਾਂ ਦੇ ਆਲੇ ਦੁਆਲੇ ਘਰ ਲੋਕੀ ਨਜਾਇਜ਼ ਹੀ ਪੰਗੇ ਲੈਂਦੇ ਰਹਿੰਦੇ ਆ ਤੇ ਬਾਅਦ 'ਚ ਜੁੱਤੀਆਂ ਖਾਂਦੇ ਆ। ਤੁਹਾਨੂੰ ਪਤਾ ਹੀ ਆ, ਜਿਹੜਾ ਆਂਢ ਗੁਆਂਢ ਹੁੰਦਾ ਮਾੜਾ ਮੋਟਾ ਲੱਗਦਾ ਹੀ ਹੁੰਦਾ ਹਨਾ, ਕੋਈ ਨਾ ਕੋਈ ਸੜਦਾ ਹੀ ਹੁੰਦਾ ਆ। ਉਹਨਾਂ ਵਿੱਚ ਹੋਰ ਵੀ ਸਾਡੇ ਦੱਸ ਦੱਸੋ ਕਿਹੜਾ ਘਰ ਆ ਕਿਹੜਾ ਨਹੀਂ। ਵੱਢ ਦਿੰਦੇ ਸਾਲੇ ਮੇਰੇ ਜਿਹੜੇ ਵੀ ਹੋਏ ਆ। ਹੂੰ ਇੱਕ ਮਿੰਟ, ਮੈਂ ਨਾ ਪਾਉਣ ਦੇ ਯਾਰ। ਮੇਰਾ ਭਰਾ ਲਾਈਵ ਸਾਡੇ ਨਾਲ ਜ਼ਰੂਰ ਜੁੜਿਆ ਕਰੋ ਹਨਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਲੱਗੇ। ਆਹ ਦੇ ਤੇ ਉਹ ਲੱਗੇ ਆ, ਪਰੇ ਵੀ ਲੱਗੇ ਵਾ ਹਨਾ। ਗਾਰਡਨਿੰਗ ਜੀ ਬਣਾਈ ਹੋਈ ਵਾ ਆ ਪਸ਼ੂਆਂ ਵਾਸਤੇ ਘਾਹ ਘੂ। ਆਹ ਦੱਸੋ ਮੈਨੂੰ ਕਾਹਦਾ ਬੂਟਾ ਸੁੱਕ ਗਿਆ ਨਹੀਂ, ਇਹ ਹਰਾ ਹੀ ਆ ਵੈਸੇ ਤਾਂ ਨਾ। ਇਹ ਹੈਗਾ ਸੇਬ ਦਾ ਬੂਟਾ ਮੇਰਾ ਭਰਾ, ਇਹਦੇ ਇਸ ਟਾਈਮ ਪੱਤੇ ਝੜ ਜਾਂਦੇ ਆ, ਨਵੇਂ ਮੂਲ ਆ ਰਹੇ ਆ। ਮੇਰਾ ਭਰਾ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾ ਕਰੋ ਮੇਰਾ ਭਰਾ, ਜੀ ਨਵੇਂ ਪੰਜਾਬੀ ਵੀਰ ਜੁੜਦੇ ਆ ਨਾ। ਤੇ ਆਹ ਪੂਤਨਾ ਬੀਜਿਆ ਹੋਇਆ ਵਾ, ਤੇ ਉਹ ਕਰੇਲੇ ਦੇ ਵੇਲ, ਉਹ ਅਨਾਰ ਦਾ ਬੂਟਾ, ਤੇ ਉਹ ਅਮਰੂਦ ਦਾ ਬੂਟਾ ਹਨਾ। ਸਤਿ ਸ਼੍ਰੀ ਅਕਾਲ ਮੇਰਾ ਭਰਾ ਜੀ, ਨਵੇਂ ਸਾਡੇ ਨਾਲ ਐਡ ਹੋ ਰਹੇ ਬੰਦੇ। ਤੇ ਬਾਹਰ ਗਈ ਹੋਏ ਠੰਡ ਹੋ ਤੇ ਅਸੀਂ ਚਲੀ ਅੰਦਰ ਨੂੰ।
ਮੀਂਹ ਦਾ ਮੌਸਮ ਬਣ ਲਿਆ, ਫੇਰ ਮੀਂਹ ਦੀਆਂ ਤਿਆਰੀਆਂ ਵਾ, ਫੇਰ ਲਾਈਟ ਚੱਲ ਜਾਂਦੀ ਆ ਸ਼ਾਇਦ ਲਾਈਵ ਰਾਤ ਨੂੰ ਫੇਰ ਲੱਗਦਾ ਲਾਈਟ ਲੂਟ ਚੱਲ ਜਾਂਦੀ, ਔਖਾ ਸਿਆਪਾ ਰਹਿਣਾ ਵਾ। ਤੇ ਤੁਹਾਨੂੰ ਦਿਖਾਣੇ ਡੱਬੂ ਡੁੱਗੂ। ਡੁੱਗੂ ਓਏ, ਓ ਡੁੱਗੂ, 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 ਡੁੱਗੂ ਓਏ, ਓ ਡੁੱਗੂ। ਜੇ ਨਵੇਂ ਬੰਦੇ ਜੁੜ ਰਹੇ, ਚੈਨਲ ਸਬਸਕ੍ਰਾਈਬ ਕਰਿਓ ਕਰਿਓ ਮੇਰਾ ਭਰਾ। ਹੋ ਹੋ ਜੇ ਜੇ ਨਵੇਂ ਬੰਦੇ ਐਡ ਹੋ ਰਹੇ ਹੋ, ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ ਮੇਰਾ ਭਰਾ। ਅੱਧੇ ਆਏ ਹੋ ਗਿਆ। ਮੇਰੇ ਵੀ ਜੇ ਜੇ ਚੈਨਲ ਦੇਖਦੇ ਪਏ ਲਾਈਵ, ਚੈਨਲ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਭਰਾ, ਤਾਂ ਕਿ ਸਾਡਾ ਵਾਚ ਟਾਈਮ ਪੂਰਾ ਹੋਵੇ।